ਆਪਣੇ ਆਸ਼ਿਕ ਦੇ ਨਾਲ ਘਰ ਤੋਂ ਗਈ ਇੱਕ ਔਰਤ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਗਈ, ਪਰ ਰਾਹ ਦੇ ਵਿੱਚ ਜਦੋਂ ਬਦਨੀ ਕਲਾ ਦੇ ਨੇੜੇ ਪਹੁੰਚਦੀ ਹੈ ਤਾਂ ਇਸ ਪਰਿਵਾਰ ਦੇ ਨਾਲ ਇੱਕ ਮਾੜਾ ਹਾਦਸਾ ਹੋ ਗਿਆ, ਜਿਸ ਦੇ ਵਿੱਚ ਚਾਰ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ। ਧੁੰਦ ਦੇ ਕਾਰਨ ਇਸ ਪਰਿਵਾਰ ਦੇ ਨਾਲ ਹਾਦਸਾ ਹੋਇਆ, ਜਿਸ ਦੇ ਵਿੱਚ ਮਾਂ ਸ਼ਰਨਜੀਤ ਕੌਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ ਅਤੇ ਉਸ ਦੀ ਮਾਸੂਮ ਚਾਰ ਸਾਲ ਦੀ ਬੱਚੀ ਰੀਤ ਦੀ ਇਸ ਦੇ ਵਿੱਚ ਜਾਨ ਚਲੀ ਗਈ ਹੈ। ਸਾਰੀ ਦੁਖਦ ਖਬਰ ਜਦੋਂ ਮਾਪਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗੀ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਕਿਹਾ ਇਹੀ ਜਾ ਰਿਹਾ ਹੈ ਕਿ ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੋਇਆ ਹੈ। ਇਸ ਐਕਸੀਡੈਂਟ ਤੋਂ ਬਾਅਦ ਉੱਥੇ ਮੌਜੂਦ ਲੋਕ ਅਤੇ ਪਰਿਵਾਰਕ ਮੈਂਬਰ ਕੀ ਕੁਝ ਦੱਸ ਰਹੇ ਨੇ, ਉਹਨਾਂ ਦੀ ਜ਼ੁਬਾਨੀ ਹੀ ਸੁਣ ਲੈਂਦੇ ਹਾਂ।
ਗੱਲਬਾਤ ਐ ਆ ਜੀ, ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦੇ ਰਿਲੇਸ਼ਨ ਸੀਗੇ।
ਕੀ ਨਾਮ ਹੈ ਜੀ ਉਸ ਬੰਦੇ ਦਾ?
ਮ- ਮੇਰੀ ਪੋਤੀ ਦਾ ਜੀ?
ਨਹੀਂ, ਬੰਦੇ ਦਾ ਨਾਮ।
ਬੰਦੇ ਦਾ ਨਾਂ ਸੀ ਜੀ ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ। ਤੇ ਇਹ ਦੋਨੇ ਜਾਣੇ ਆਦੇ ਮੇਰੇ ਬੱਚ- ਪੋਤਿਆਂ ਨੂੰ ਲੈ ਕੇ, ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ, ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ। ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ, ਚੱਲਦੀ ਗੱਡੀ 'ਚ ਗੱਡੀ ਮਾਰੀ। ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ, ਤੇ ਉਹਨੇ ਫੇਰ ਵੀ ਨਹੀਂ ਰੋਕੀ, ਉਹਨੇ ਚੱਲਦੀ ਗੱ- ਗੱਡੀ ਦੇ ਵਿੱਚ, ਟਰਾਲੇ ਦੇ ਵਿੱਚ ਗੱਡੀ ਮਾਰੀ।
ਕੀ ਮੌਤ ਕਿਹਦੀ ਕਿਹਦੀ ਹੋਈ ਮਾਤਾ?
ਬਹੁਤ ਮੇਰੀ ਪੋਤੀ ਦੀ ਹੋ ਗਈ ਜੀ, ਉਹਦੇ ਸੱਟਾਂ ਵੱਜੀਆਂ ਮੇਰੀ ਨੂੰਹ ਦੇ ਜੀ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ। ਸਾਡਾ ਇਨਸਾਫ ਮੰਗਦੇ ਆ ਜੀ ਅਸੀਂ, ਹੋਰ ਅਸੀਂ ਕੁਝ ਨਹੀਂ ਮੰਗਦੇ। ਅਸੀਂ ਇਨਸਾਫ ਮੰਗਦੇ ਆ ਜੀ, ਅਸੀਂ ਕੁਝ ਨਹੀਂ ਮੰਗਦੇ।
ਮਾਤਾ ਜੀ, ਪਤਾ ਇਹ ਲੱਗਿਆ ਕਿ ਤੁਹਾਡੀ ਅਣਬਣ ਪਹਿਲਾਂ ਹੀ ਹੋ ਚੁੱਕੀ ਸੀ?
ਅਣਬਣ ਜੀ ਸਾਡੀ ਤਾਂ ਅਸੀਂ ਇਹ-
ਲਿਖਤੀ ਤੌਰ ਤੇ ਤੁਹਾਡਾ ਫੈਸਲਾ ਹੋਇਆ ਸੀ।
ਇਹ ਆਏ ਆ ਜੀ, ਸਾਡਾ ਫੈਸਲਾ ਇਹ ਗੱਲ ਹੋਇਆ ਸੀਗਾ ਜੀ ਵੀ ਅਸੀਂ ਵੀ ਚੱਲ ਟੈਕ ਜਾਣਗੇ ਇਹ, ਵੀ ਚੱਲ ਛੇ ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ। ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ ਪੋਤੇ ਇਹ ਟੇਕ ਜਾਣਗੇ, ਮੀਆਂ ਬੀਬੀ ਕੱਚਾ ਫੈਸਲਾ ਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ। ਅਸੀਂ ਇਹ ਆਖਿਆ ਸੀ ਵੀ ਚੱਲ ਛੇ ਮਹੀਨੇ ਇਹਦਾ ਗੁੱਸਾ ਗਿੱਲਾ, ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ, ਅਸੀਂ ਫੇਰ ਵੀ ਲੈ ਆਉਂਦੇ ਸੀਗੇ। ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ।
ਸਾਨੂੰ ਮੋਗਾ ਮੈਡੀਸਿਟੀ ਹਸਪਤਾਲ ਤੋਂ ਦੋ ਰੁਕੇ ਮਸੂਲ ਹੋਏ ਸੀਗੇ ਵੀ ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗ ਕੇ ਐਕਸੀਡੈਂਟ ਦੌਰਾਨ ਆਏ ਆ। ਅਸੀਂ ਮੌਕੇ ਤੇ ਸਰ ਆਏ ਸੀ ਰਾਤ ਤੇ ਰਾਤ ਉਹ- ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਅਨਫਿਟ ਦਿੱਤਾ ਸੀ। ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਏ ਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਜਿਹੜੀ ਲੜਕੀ ਉਹ ਸਾਰਾ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ, ਜਿਹੜੀ ਸ਼ਰਨਜੀਤ ਕੌਰ ਆ, ਉਹਦੀ ਆਪਦੇ ਪਤੀ ਨਾਲ ਅਣਬਣ ਸੀ ਤੇ ਆਪਦੇ ਪੇਕੇ ਪਰਿਵਾਰ 'ਚ ਰਹਿ ਰਹੀ ਸੀ ਉਹ।
ਤੇ ਉਹਦੇ ਪ੍ਰੇਮੀ ਨਾਲ ਦੇ ਬੱਚਿਆਂ ਸਮੇਤ ਜਾ ਰਹੀ ਸੀ ਤੇ ਉਹਨਾਂ ਦਾ ਸਰ ਬੱਧਨੀ ਕਲਾਂ ਭਿਆਣਾ ਚੌਂਕ ਦੇ ਕੋਲੇ ਉਹਦਾ ਐਕਸੀਡੈਂਟ ਹੋਇਆ ਜੀ।
ਸਰ, ਮਰਨ ਵਾਲਿਆਂ 'ਚ ਕਿੰਨੇ ਕਿੰਨੀ ਗਿਣਤੀ ਹੈ ਜੀ, ਕੌਣ ਮਰਿਆ ਜੀ?
ਸਰ, ਇੱਕ ਲੜਕੀ ਰੀਤ ਕੌਰ ਚਾਰ ਸਾਲ ਦੀ ਸੀਗੀ, ਉਹਦੀ ਡੈਥ ਹੋ ਗਈ ਹੈ ਜੀ। ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ, ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਲੜਕਾ ਸੀ ਇੱਕ ਅਨਮੋਲ ਸਿੰਘ, ਉਹ ਤੇ ਉਹਦਾ ਜਿਹੜਾ ਪ੍ਰੇਮੀ, ਉਹ ਉਹਨਾਂ ਦਾ ਸਰ ਕੋਈ ਸੱਟ ਫੇਟ ਨਹੀਂ ਹੈ ਜੀ।